ਪੰਚਮ ਗੁਰਦੇਵ ਜੀਆਂ ਦਾ ਸ਼ਲੋਕ ਮਹੱਲਾ ਪੰਜਵਾਂ। ਬਾਪੂ ਕਹਿੰਦੇ ਧਿਆਨ ਮਾਰ ਕੇ ਦੇਖ ਲਓ ਸੰਸਾਰ ਦੇ ਲੋਕੋ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੇ ਧਰਮ ਰਾਏ। ਪਾਪੀ ਮਾਲਕ ਦੀਆਂ ਨੇ ਇਨਸਾਨ ਨੂੰ ਨਹੀਂ ਕਿਹਾ ਵੀ ਬੰਦਾ ਪਾਪੀ ਆ, ਨਾ ਨਾ, ਪਾਪੀ ਕਰਮ। ਤੁਸੀਂ ਕਰਮ ਦੇਖੋ ਕਿਹੜਾ ਕਰਨਾ, ਪਾਪ ਕਰਨਾ ਕਿ ਪੁੰਨ ਦਾ ਕਰਮ ਕਰਨਾ, ਇਹ ਤੁਸੀਂ ਦੇਖਣਾ। ਜਿੱਦਾਂ ਦਾ ਤੁਸੀਂ ਕਰਮ ਕਰੋਗੇ ਉਦਾਂ ਦਾ ਤੁਹਾਡਾ ਨਾਮ ਪੈ ਜਾਊਗਾ। ਅਜਾਮਲ ਪਾਪੀ ਜਗ ਜਾਣੇ ਕਿਉਂ ਪੈ ਗਿਆ? ਇੰਨਾ ਵਿਦਵਾਨ, ਇੰਨੀ ਉੱਚੀ ਅਵਸਥਾ ਦਾ ਮਾਲਕ, ਪਰ ਸੰਗ ਇੱਕ ਬੇਸਵਾ ਦਾ ਕਰ ਬੈਠਾ। ਇਦੋਂ ਵੱਡਾ ਪਾਪ ਕੋਈ ਨਹੀਂ ਮਹਾਰਾਜ ਕਹਿੰਦੇ। ਸਾਰਾ ਜੱਗ ਥੂ ਥੂ ਕਰਦਾ ਸੀ। ਇਸ ਕਰਕੇ ਭਾਈ ਕਰਮ ਦੇਖੋ, ਕਰਮ ਕੀ ਆ, ਪਾਪ ਕਰਨਾ ਜਾਂ ਪੁੰਨ ਦਾ ਕਰਨਾ। ਪਾਪ ਕਰਮ ਕਰੋਗੇ ਤੇ ਹਾਏ ਹਾਏ ਜੀਵਾਤਮਾ ਕਰਦੀ ਰਹੂ। ਬਾਹਰੋਂ ਨਹੀਂ, ਬਾਹਰੋਂ ਤੇ ਬਹੁਤ ਚਮਕ ਦਮਕ ਉਹਨਾਂ ਕੋਲ, ਘਾਟ ਹੀ ਨਹੀਂ ਕਿਸੇ ਚੀਜ਼ ਦੀ, ਪਰ ਜੀਵਾਤਮਾ ਦੀ ਸ਼ਾਂਤੀ ਨਹੀਂ ਹੈ। ਤੇ ਬਾਪੂ ਨੇ ਉਦਾਹਰਣ ਸਾਡੇ ਘਰਾਂ ਦੀ ਦਿੱਤੀ। ਚਲੋ ਹੁਣ ਤੇ ਡੈਰੀਆਂ ਖਾ ਗਈਆਂ ਕਈਆਂ ਘਰਾਂ, ਚਲੋ ਅੱਜ ਬਖਸ਼ਿਸ਼ਾਂ ਮਾਲਕ ਦੀ, ਇਹ ਚੱਲਦਾ ਕੰਮ। ਬਾਪੂ ਕਹਿੰਦੇ ਦਹੀਂ ਨਾਲ ਦੇਖ ਚਾਟੀ ਦੇ ਵਿੱਚ ਹੋ ਕੀ ਰਿਹਾ। ਚਾਟੀ ਤੇ ਬਾਹਰੋਂ ਸਾਫ਼ ਸੁਥਰੀ ਹੈ, ਬੀਬੀ ਨੇ ਸੋਹਣਾ ਕੱਪੜਾ ਮਾਰਿਆ ਹੋਇਆ ਬਾਹਰ ਤੇ, ਪਰ ਅੰਦਰ ਦੇਖ ਮਾੜਾ ਜਿਹਾ ਉਹਦੇ ਝਾਕ ਕੇ ਅੰਦਰ ਕੀ ਚੱਲਦਾ। ਦੇਖ ਮਧਾਣੀ ਕੀ ਹਾਲ ਕਰੀ ਜਾਂਦੀ ਹੈ ਦਹੀਂ ਦਾ। ਚਾਟੀ ਤੇ ਠੀਕ ਆ, ਪੂਰੀ ਵਧੀਆ, ਬੜੇ ਬੇਸ਼ਕੀਮਤੀ ਵਸਤਰ ਪਾਏ ਆ, ਸੋਨਾ ਚਾਂਦੀ ਨਾਲ ਲੱਦਿਆ ਹੋਇਆ ਵਾ, ਹੀਰੇ ਮੋਤੀ ਜਵਾਹਰਾਤਾਂ ਦੀਆਂ ਮਾਲਾ ਗਲ ਦੇ ਵਿੱਚ ਪਾਈਆਂ ਹੋਈਆਂ। ਹਾਂ, ਚਾਟੀ ਤੇ ਬਹੁਤ ਵਧੀਆ ਆ, ਅੰਦਰ ਦੇਖ ਮਾੜਾ ਜਿਹਾ ਉਹਦੇ ਨਿਆਂ ਰੂਪ ਮਧਾਣੀ ਅੰਦਰ ਕੀ ਕਰੀ ਜਾਂਦੀ ਆ, ਇਹਦੇ ਵੱਲ ਨਿਗਾਹ ਮਾਰੋ। ਇਸ ਕਰਕੇ ਭਾਈ ਕੋਏ ਨਾ ਰਾਖੈ, ਹੁਣ ਇਸ ਤੋਂ ਕੋਈ ਨਹੀਂ ਬਚਾ ਸਕਦਾ।